ਪੁੱਤਰ, ਧੀ, ਮਾਂ ਬਾਪ, ਦਾਦਾ ਦਾਦੀ ਪੂਰਾ ਘਰ ਬਣਾਉਂਦੇ ਨੇ। ਜਿਸ ਘਰ ਵਿੱਚ ਸਾਰਾ ਟੱਬਰ ਮਿਲ ਕੇ ਬੈਠੇ, ਉਹ ਘਰ ਦੇ ਦੁੱਖ ਨੇੜੇ ਨਹੀਂ ਆਉਂਦੇ ਨੇ। ਕੋਈ ਗੱਲ ਜੇ ਹੋ ਜਾਵੇ, ਕੋਈ ਗੱਲ ਜੇ ਹੋ ਜਾਵੇ, ਕੰਧ ਨੂੰ ਵੀ ਪਤਾ ਨਹੀਂ ਲੱਗਦੀ। ਉਸ ਘਰੇ ਕਦੇ ਵੀ ਨੂੰਹ ਸੱਸ ਨਹੀਂ ਦਿਖਦੀ ਲੜਦੀ। ਧੀ ਪੁੱਤ, ਧੀ ਪੁੱਤ ਵੱਡਿਆਂ ਦੇ ਹੁੰਦੇ ਆਗਿਆਕਾਰ ਨੇ। ਮਾਂ ਬਾਪ ਹੁੰਦੇ ਮਿਹਨਤੀ, ਕਰਦੇ ਰਹਿੰਦੇ ਕੰਮਕਾਰ ਨੇ। ਦਾਦਾ ਦਾਦੀ ਦੀ ਸੇਵਾ ਕਰਦੇ ਤੇ ਸਭ ਕਰਦੇ ਉਹਨਾਂ ਨੂੰ ਪਿਆਰ ਨੇ। ਆਂਢੀ ਗੁਆਂਢੀ, ਰਿਸ਼ਤੇਦਾਰ ਸਭ ਉਸ ਘਰ ਦੇ ਜੀਆਂ ਦਾ ਕਰਦੇ ਸਤਿਕਾਰ ਨੇ। ਪਰ ਅੱਜ ਕੱਲ੍ਹ, ਪਰ ਅੱਜ ਕੱਲ੍ਹ ਇਹੋ ਜਿਹੇ ਬੜੇ ਔਖੇ ਮਿਲਦੇ ਪਰਿਵਾਰ ਨੇ, ਜੋ ਇੱਕ ਦੂਜੇ ਨੂੰ ਚਾਹੁੰਦੇ ਨੇ। ਜਿਸ ਘਰ ਸਾਰਾ ਟੱਬਰ ਮਿਲ ਕੇ ਬੈਠੇ, ਉਹ ਘਰ ਦੇ ਦੁੱਖ ਨੇੜੇ ਨਹੀਂ ਆਉਂਦੇ ਨੇ, ਉਹ ਘਰ ਦੇ ਦੁੱਖ ਨੇੜੇ ਨਹੀਂ ਆਉਂਦੇ ਨੇ।